ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਅੰਮ੍ਰਿਤਸਰ ਤੋਂ ਜੰਮੂ-ਕਸ਼ਮੀਰ ਜਾਂਦੇ ਸਾਰੇ ਹੀ ਬਾਈਪਾਸ ਕੀਤੇ ਬੰਦ। ਬਟਾਲਾ ਸ਼ਹਿਰ ਅਤੇ ਗੁਰਦਾਸਪੁਰ, ਪਠਾਨਕੋਟ ਨੂੰ ਜਾਂਦੇ ਜਿੰਨੇ ਵੀ ਬਾਈਪਾਸ ਨੇ, ਸਾਰੇ ਬਾਈਪਾਸਾਂ ਤੇ ਕਿਸਾਨਾਂ ਦੇ ਵੱਲੋਂ ਲਗਾਇਆ ਗਿਆ ਧਰਨਾ ਤੇ ਕੁਝ ਸਮੇਂ ਬਾਅਦ ਸ਼ਹਿਰ ਦੇ ਅੰਦਰ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਘੁੰਮ ਕੇ ਸ਼ਹਿਰ ਬੰਦ ਕਰਵਾਇਆ ਗਿਆ। ਵੇਖੋ TV news india 265 ਲਈ ਪੱਤਰਕਾਰ ਰਣਜੀਤ ਸਿੰਘ ਦੇ ਨਾਲ ਜਸਵਿੰਦਰ ਬੇਦੀ ਦੀ ਬਟਾਲਾ ਤੋਂ ਖਾਸ ਰਿਪੋਰਟ।
ਜਿਹੜੀਆਂ ਮੰਗਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਟੀਵੀ ਤੇ ਆਣ ਕੇ ਗੁਰਪੁਰਬ ਵਾਲੇ ਦਿਨ ਮੰਨ ਲਈਆਂ ਸੀ, ਅਸੀਂ ਕਹਿੰਦੇ ਵੀ ਉਹਨਾਂ ਨੂੰ ਲਾਗੂ ਕੀਤਾ ਜਾਏ, ਪਰ ਉਹ ਗੂੰਗਾ ਬੋਲੀ ਜਿਹੜੀ ਸਰਕਾਰ ਆ, ਉਹ ਹੋ ਕੇ ਬਹਿ ਗਈ ਆ। ਉਹਨਾਂ ਕੋਈ ਵੀ ਉਹ 'ਤੇ ਪ੍ਰੋਗਰੈਸ ਨਹੀਂ ਕੀਤੀ, ਕੋਈ ਲਾਗੂ ਨਹੀਂ ਕੀਤੀਆਂ। ਉਹ ਖਰੜੇ ਘਲਾ ਰਹੇ ਖੇਤੀਬਾੜੀ ਦੇ, ਤਰ੍ਹਾਂ ਤਰ੍ਹਾਂ ਦੇ ਉਹ ਹੱਥਕੰਡੇ ਵਰਤ ਕੇ ਤੇ ਉਹ ਸਾਨੂੰ ਬਰਬਾਦ ਕਰਨਾ ਚਾਹੁੰਦੇ ਆ। ਇਸ ਕਰਕੇ ਸਾਨੂੰ ਲਾਸਟ ਇਹ ਜਿਹੜਾ ਬੰਦ ਵਾਲੀ ਕਾਲ ਬੜੇ ਚਿਰ ਬਾਅਦ ਦੇ ਵਿੱਚ ਤੁਸੀਂ ਦੇਖ ਰਹੇ ਜੇ, ਸਾਨੂੰ ਮਹਿਸੂਸ ਹੁੰਦਾ ਵੀ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਪਰ ਜਦੋਂ ਸਰਕਾਰ ਸਾਨੂੰ ਵੇਖਿਆ ਹੀ ਨਾ, ਸਾਨੂੰ 10 ਮਹੀਨੇ ਫੇਰ ਬਾਰਡਰਾਂ ਤੇ ਹੋ ਕੇ ਬੈਠੇ ਆ ਤੇ ਉਹ ਸਾਡੇ ਨਾਲ ਗੱਲਬਾਤ ਨਹੀਂ ਸ਼ੁਰੂ ਕਰ ਰਹੀ। ਵੀ ਸਾਡਾ ਇੱਕ ਲੀਡਰ, ਕਿਸਾਨ ਲੀਡਰ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਤੇ ਸਰਕਾਰ ਦਾ ਫਰਜ਼ ਬਣਦਾ ਵੀ ਆਪਣੇ ਜਿਹੜੇ ਆਵਾਮ ਆ, ਨਾਗਰਿਕ ਆ, ਉਹਨਾਂ ਦੀ ਗੱਲ ਸੁਣੇ, ਉਹਨਾਂ ਨਾਲ ਗੱਲਬਾਤ ਕਰੇ, ਉਹਨਾਂ ਨੂੰ ਹੱਲ ਕਰੇ। ਪਰ ਦੇਖ ਰਹੇ ਜੇ ਕਿੱਦਾਂ ਇਹ ਘਾਣ ਕਰ ਰਹੇ ਡੈਮੋਕ੍ਰੇਸੀ ਦਾ, ਗੋਲੇ ਮਾਰ ਰਹੇ, ਅੱਥਰੂ ਗੈਸ ਸੁੱਟ ਰਹੇ ਆ। ਉਹਦੇ ਰੋਸ ਵਜੋਂ ਲੋਕਾਂ ਦੇ ਵਿੱਚ ਵੀ ਬੜਾ ਵੱਡਾ ਰੋਸ ਆ ਤੇ ਤੁਸੀਂ ਵੇਖ ਰਹੇ ਜੇ ਇਹ ਸਾਡਾ ਵੱਡਾ ਸਹਿਯੋਗ ਮਿਲ ਰਿਹਾ ਲੋਕਾਂ ਦਾ। ਲੋਕੀ ਆਪਣੇ ਆਪ ਸਾਰੀਆਂ ਚੀਜ਼ਾਂ ਬੰਦ ਕਰਨਗੇ ਤੇ ਸੜਕਾਂ ਤੇ ਅਸੀਂ ਵੀ ਅਪੀਲ ਕਰਨੇ ਆ ਕਿ 7 ਤੋਂ 4 ਵਜੇ ਤੱਕ ਸਾਡਾ ਪ੍ਰੋਟੈਸਟ ਆ ਤੇ ਤੁਸੀਂ ਸਾਡਾ ਸਹਿਯੋਗ ਦੇ ਕੇ ਇਹ ਸਰਕਾਰ ਤਾਂ ਕਹਿ ਸਕਦੇ ਅਸੀਂ, ਜਾਂ ਕੋਈ ਵਿਆਹ ਕਿਸੇ ਨੇ ਰੱਖਿਆ ਜੀ, ਹਾਂਜੀ, ਉਹਦੇ ਵਿੱਚ ਆ, ਜਾਂ ਕੋਈ ਏਅਰਪੋਰਟ ਦੀ ਕਿਸੇ ਦੀ ਟਿਕਟ ਆ, ਇਹ ਸੇਵਾਵਾਂ ਵਿੱਚ ਆਉਂਦੀਆਂ ਜੀ। ਬਾਕੀ ਅਦਰਵਾਈਜ਼ ਲੋਕੀ ਸਾਨੂੰ ਬੜੀ ਵੱਖ ਜਿਹੜੀਆਂ ਯੂਨੀਅਨਾਂ, ਪਟਵਾਰੀ ਯੂਨੀਅਨ ਜਾਂ ਹੋਰ ਵੀ ਟ੍ਰੇਡ ਯੂਨੀਅਨ ਆ, ਬਿਜਲੀ ਬੋਰਡ ਯੂਨੀਅਨ ਆ, ਸਾਰਿਆਂ ਦੀ ਸਪੋਰਟ ਆ ਸਾਨੂੰ। ਤੇ ਉਹ ਆਪ ਮੁਹਾਰੇ ਇੱਥੇ ਵੀ ਕਈ ਸਾਡੇ ਉਹ ਮੁਲਾਜ਼ਮ ਦੂਜੇ ਉਹ ਸਾਡੇ 'ਚ ਹਾਜ਼ਰੀ ਭਰ ਰਹੇ ਆ ਵੀ ਜਿਹੜੇ ਸਾਨੂੰ ਉਹ ਸਪੋਰਟ ਕਰ ਰਹੇ ਆ। ਵੱਡਾ ਸਹਿਯੋਗ, ਤੁਹਾਨੂੰ ਰਿਪੋਰਟਾਂ ਆ ਹੀ ਜਾਣੀਆਂ ਜੀ ਮੀਡੀਆ ਨੂੰ ਸਾਰੀਆਂ, ਵੱਡੀ ਸਪੋਰਟ।
ਉਹ ਚੀਜ਼ਾਂ ਤੇ ਆਉਣਾ ਨਹੀਂ ਨਾ ਚਾਹੁੰਦੀ। ਜੇ ਸਰਕਾਰ ਨੇ ਤਾਂ ਕਰਕੇ ਨਹੀਂ ਮੁੱਕਣ ਡਿਆ ਕਿ ਪਿਛਲੇ ਜਿਹੜਾ 13 ਮਹੀਨੇ ਸੰਘਰਸ਼ ਦਿੱਲੀ ਚੱਲਿਆ ਸੀ, ਉਦੋਂ ਮੰਨ ਲਿਆ ਸੀਗਾ। ਮੰਨਣ ਤੋਂ ਬਾਅਦ ਚ ਉਹਨੂੰ ਲਾਗੂ ਕਰਨ ਤੋਂ ਮੁਨੱਕਰ ਹੋ ਗਈ ਆ। ਤਾਂ ਕਰਕੇ ਉਹ ਅਜੇ ਉਸੇ ਗੱਲ ਤੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਤੇ ਚੜ੍ਹੀ ਆ। ਮੋਦੀ ਤੇ ਦਿਖਾਵਾ ਹੈ ਇੱਕ, ਉਹ WHO ਜਿਹੜੇ ਆਗੂ ਬੈਠੇ ਨੇ ਮਗਰ, ਉਹ ਨਹੀਂ ਇਹ ਕਿਸੇ ਸਿਰੇ ਲੱਗਣ ਦੇਣ ਡਏ। ਇਸ ਕਰਕੇ ਇਹ ਤਾਂ ਕਰਕੇ ਕਿਸੇ ਗੱਲ ਸਿਰੇ ਨਹੀਂ ਲੱਗਣ ਡਈ, ਪਰ ਜਿੱਦਾਂ ਅੱਗੇ ਕਿਸਾਨ ਬੈਠੇ ਰਹੇ ਨੇ ਲਗਾਤਾਰ, ਇਹ ਹੁਣ ਮੰਗਾਂ ਮਨਾ ਕੇ ਉਹਨੂੰ ਲਾਗੂ ਕਰਵਾ ਕੇ ਹੀ ਮੁੜਨਗੇ ਵਾਪਸੀ।
ਦੇਖੋ, ਮੈਂ ਤਾਂ ਅੱਗੇ ਕਿਹਾ ਵੀ ਮੋਦੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਨ ਤੇ ਅਣਖੜ ਨਾਲ ਵਾਅਦਾ ਕੀਤਾ ਸੀਗਾ ਵੀ ਮੈਨੂੰ ਭੁਲੇਖਾ ਲੱਗ ਗਿਆ, ਮੇਰੇ ਕੋਲ ਗਲਤੀ ਹੋ ਗਈ, ਮੈਂ ਐਸੇ ਕਿਸਾਨ ਕੌਮ ਨੂੰ ਸਮਝ ਨਹੀਂ ਸਕਿਆ। ਅੱਜ ਉਹ ਜਦੋਂ ਸਹੁੰ ਖਾ ਕੇ ਬੰਦਾ ਮੁੱਕਰਦਾ ਨਾ, ਮੈਂ ਸਮਝਦਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਔਰੰਗਜ਼ੇਬ ਮੁੱਕਰਿਆ ਸੀਗਾ ਤੇ ਵੇਖੋ ਕੀ ਹਾਲਾਤ ਨੇ, ਗੁਰੂ ਗੋਬਿੰਦ ਸਿੰਘ ਜੀ ਦੀ ਪੂਜਾ ਹੋ ਰਹੀ ਹੈ, ਅੱਜ ਵੀ ਹੋ ਰਹੀ ਹੈ, ਛੋਟੇ ਸਾਹਿਬਜ਼ਾਦੇ ਦੀ ਪੂਜਾ ਹੋ ਰਹੀ ਹੈ। ਕਿੱਥੇ ਗਿਆ ਔਰੰਗਜ਼ੇਬ? ਨਾਂ ਡੱਲੇਵਾਲ ਦਾ ਰਹਿਣਾ ਜੇ ਸ਼ਹੀਦ ਹੋ ਗਿਆ ਤੇ। ਇਹ ਗੱਲ ਚੇਤੇ ਰੱਖਿਓ ਹਮੇਸ਼ਾ ਹੀ, ਹਮੇਸ਼ਾ ਨਾਂ ਡੱਲੇਵਾਲ ਦਾ ਰਹੂਗਾ। ਇਹਨੂੰ ਮੁੱਕਰਨਾ ਨਹੀਂ ਚਾਹੀਦਾ। ਕਾਨੂੰਨ ਕੀ ਸੀ ਵੀ ਹੁਣ ਉਹ ਆਪਣੇ ਕੋਲੋਂ ਲਾਹ ਕੇ ਪੰਜਾਬ ਸੇ ਆਪਣੇ ਸਟੇਟ ਸਰਕਾਰਾਂ ਦੇ ਗਲ ਪਾਤੇ। ਮੰਡੀਕਰਨ ਕਾਨੂੰਨ ਜਿਹੜਾ ਜੀ, ਤੁਸੀਂ ਇਹਨੂੰ ਵੇਖੋ ਜੀ, ਇਹ ਖਰੜਾ ਤਿਆਰ ਕਰਕੇ ਭੇਜਤਾ ਜੀ, ਆਹ ਵੇਖੋ ਜੀ ਮੰਡੀ ਦਾ ਤੋੜਾਂਗੇ ਜੀ। ਇਹ ਵੇਖੋ ਨਿੱਕੀ ਜਿਹੀ ਮੰਗ ਹੈ, MSP ਦੀ ਦੇ ਰਹੇ ਆ, ਕਿਸਾਨਾਂ ਦੀ ਮੰਗ ਕਿਹੜੀ ਕਿ ਵੱਡੀ ਆ ਵੀ ਜਿਹੜਾ ਜਾਂ ਦੇਸ਼ ਨੂੰ ਬਹੁਤ ਜ਼ਿਆਦਾ ਹੋਵੇ ਨਾ, ਮਤਲਬ ਵੀ ਨੁਕਸਾਨ ਕਰਦਾ ਹੋਵੇ। ਕਿਸਾਨ ਦੀ ਕੋਈ ਮੰਗ ਜਿਹੜੀ ਹੈ ਦੇਸ਼ ਨੂੰ ਤੋੜਨ ਵਾਲੀ ਨਹੀਂ, ਕਿ ਦੇਸ਼ ਨੂੰ ਨੁਕਸਾਨ ਪਹੁੰਚਾਉਣ ਵਾਲੀ, ਦੇਸ਼ ਦੀ ਆਰਥਿਕਤਾ ਨੂੰ ਤਾਂਹ ਚੁੱਕਣ ਵਾਲੀ ਆ, ਤੋਂ ਫਿਰ ਵੀ ਕਰਨ ਲਈ ਤਿਆਰ ਨਹੀਂ, ਕਿਉਂਕਿ ਉਹ ਅਡਾਨੀ ਅੰਬਾਨੀ ਹੱਥੀਂ ਚੜ੍ਹ ਚੁੱਕਾ ਆ। ਇਸ ਕਰਕੇ ਮੰਗਾਂ ਤੇ ਮੰਨਣੀਆਂ ਹੀ ਪੈਣਗੀਆਂ, ਅੱਜ ਨਹੀਂ ਤੇ ਕੱਲ੍ਹ। ਕਿਸਾਨ ਜਦੋਂ ਸੰਘਰਸ਼ ਤੇ ਆਉਂਦੇ ਆ, ਲੋਕ ਜਦੋਂ ਆਵਾਮ ਉੱਠਦਾ ਆ, ਤੁਹਾਨੂੰ ਪਤਾ ਵੀ ਸਾਰੇ ਕਿੱਡੀਆਂ ਵੱਡੀਆਂ ਕ੍ਰਾਂਤੀਆਂ ਆਉਂਦੀਆਂ ਨੇ, ਕਿੱਡੇ ਵੱਡੇ ਰਾਜ ਬਦਲੇ ਜਾਂਦੇ ਆ। ਇਸ ਕਰਕੇ ਮੋਦੀ ਨੂੰ ਇਹ ਗੱਲ ਮੰਨਣੀ ਹੀ ਪਊਗੀ।